ਪਾਉਂਦਾ ਹੈ ਕੋਈ ਕੋਈ ਸੰਤਾਂ ਦਾ ਪਿਆਰ ਜੀ, ਸੰਤਾਂ ਦੀ ਮਹਿਮਾ ਕਹਿਣ ਕਥਨ ਤੋਂ ਬਾਹਰ ਜੀ। ਸੰਤਾਂ ਦੀ ਮਹਿਮਾ ਕਹਿਣ ਕਥਨ ਤੋਂ ਬਾਹਰ ਜੀ, ਸੰਤਾਂ ਦੀ ਮਹਿਮਾ।
ਪਾਉਂਦਾ ਹੈ ਕੋਈ ਕੋਈ ਸੰਤਾਂ ਦਾ ਪਿਆਰ ਜੀ, ਸੰਤਾਂ ਦੀ ਮਹਿਮਾ ਕਹਿਣਾ ਕਥਨ ਤੋਂ ਬਾਹਰ ਜੀ। ਸੰਤਾਂ ਦੀ ਮਹਿਮਾ ਕਹਿਣਾ ਕਥਨ ਤੋਂ ਬਾਹਰ ਜੀ, ਸੰਤਾਂ ਦੀ ਮਹਿਮਾ।
ਅੰਗ ਖੋਟੇ ਨੂੰ ਖਰਾ ਹੈ ਕਰਦੀ ਸੰਤਾਂ ਦੀ ਦ੍ਰਿਸ਼ਟੀ ਜੀ, ਸੰਤਾਂ ਦੇ ਕਹਿਣੇ ਦੇ ਵਿੱਚ ਸਾਰੀ ਹੀ ਸ੍ਰਿਸ਼ਟੀ ਜੀ। ਸੰਤਾਂ ਦੇ ਕਹਿਣੇ ਦੇ ਵਿੱਚ ਸਾਰੀ ਹੀ ਸ੍ਰਿਸ਼ਟੀ ਜੀ, ਸੰਤਾਂ ਦੇ ਕਹਿਣੇ ਦੇ ਵਿੱਚ।
ਕੁਦਰਤ ਵੀ ਸਜਦਾ ਕਰਦੀ ਬਾਰੀ ਹਜ਼ਾਰ ਜੀ, ਸੰਤਾਂ ਦੀ ਮਹਿਮਾ ਕਹਿਣਾ ਕਥਨ ਤੋਂ ਬਾਹਰ ਜੀ। ਸੰਤਾਂ ਦੀ ਮਹਿਮਾ ਕਹਿਣਾ ਕਥਨ ਤੋਂ ਬਾਹਰ ਜੀ, ਸੰਤਾਂ ਦੀ ਮਹਿਮਾ।
ਹਮ ਸੰਤ ਤੇ ਵਿੱਚ ਰੱਬ ਦੇ ਹੁੰਦਾ ਕੋਈ ਭੇਦ ਨਹੀਂ, ਜੁੜਨਾ ਹੈ ਨਾਲ ਸੱਚੇ ਦੇ ਇਹ ਵੀ ਕੋਈ ਖੇਲ ਨਹੀਂ। ਜੁੜਨਾ ਹੈ ਨਾਲ ਸੱਚੇ ਦੇ ਇਹ ਵੀ ਕੋਈ ਖੇਲ ਨਹੀਂ, ਜੁੜਨਾ ਹੈ ਨਾਲ ਸੱਚੇ ਦੇ।
ਜੁੜਦਾ ਜੋ ਉਹਦੀ ਜਗ ਤੇ ਹੁੰਦੀ ਜੈਕਾਰ ਜੀ, ਸੰਤਾਂ ਦੀ ਮਹਿਮਾ ਕਹਿਣਾ ਕਥਨ ਤੋਂ ਬਾਹਰ ਜੀ। ਸੰਤਾਂ ਦੀ ਮਹਿਮਾ ਕਹਿਣਾ ਕਥਨ ਤੋਂ ਬਾਹਰ ਜੀ, ਸੰਤਾਂ ਦੀ ਮਹਿਮਾ।
ਹਮ ਪੰਜਾਂ ਨਾ ਕਰਨ ਲੜਾਈ ਸੰਤ ਨੇ ਸੂਰੇ ਜੀ, ਲੱਗਦੀ ਕਸਵੱਟੀ ਰੱਬ ਦੀ ਉੱਤਰ ਦੇ ਪੂਰੇ ਜੀ। ਲੱਗਦੀ ਕਸਵੱਟੀ ਰੱਬ ਦੀ ਉੱਤਰ ਦੇ ਪੂਰੇ ਜੀ, ਲੱਗਦੀ ਕਸਵੱਟੀ ਰੱਬ ਦੀ।
ਪਾਉਂਦਾ ਪਰਮੇਸ਼ਰ ਪਰਚਾ ਹੋ ਜਾਂਦੇ ਪਾਰ ਜੀ, ਸੰਤਾਂ ਦੀ ਮਹਿਮਾ ਕਹਿਣਾ ਕਥਨ ਤੋਂ ਬਾਹਰ ਜੀ। ਸੰਤਾਂ ਦੀ ਮਹਿਮਾ ਕਹਿਣਾ ਕਥਨ ਤੋਂ ਬਾਹਰ ਜੀ, ਸੰਤਾਂ ਦੀ ਮਹਿਮਾ।
ਸੰਤਾਂ ਦੇ ਅੰਦਰ ਰੱਬ ਦੀ ਜਗਦੀ ਹੈ ਜੋਤ ਜੀ। ਸੰਤਾਂ ਦੀ ਸੇਵਾ ਕਰਕੇ ਸਵਰੇ ਪਰਲੋਕ ਜੀ। ਸੰਤਾਂ ਦੀ ਸੇਵਾ ਕਰਕੇ ਸਵਰੇ ਪਰਲੋਕ ਜੀ। ਸੰਤਾਂ ਦੀ ਸੇਵਾ ਕਰਕੇ।
ਇੱਥੇ ਤੇ ਉਥੇ ਲੈਂਦੇ ਸੰਤ ਉਬਾਰ ਜੀ। ਸੰਤਾਂ ਦੀ ਮਹਿਮਾ ਕਹਿਣਾ ਕਥਨ ਤੋਂ ਬਾਹਰ ਜੀ। ਸੰਤਾਂ ਦੀ ਮਹਿਮਾ ਕਹਿਣਾ ਕਥਨ ਤੋਂ ਬਾਹਰ ਜੀ। ਸੰਤਾਂ ਦੀ ਮਹਿਮਾ।
ਹਮ ਸੰਤਾਂ ਦੇ ਕੌਤਕ ਵੱਖਰੇ ਹੁੰਦੇ ਨਾ ਬਿਆਨ ਜੀ। ਨਾਰਦ ਦੇ ਸ਼ਿਵ ਜੀ ਮੰਗਦੇ ਸੰਤਾਂ ਤੋਂ ਦਾਨ ਜੀ। ਨਾਰਦ ਤੇ ਸ਼ਿਵ ਜੀ ਮੰਗਦੇ ਸੰਤਾਂ ਤੋਂ ਦਾਨ ਜੀ। ਨਾਰਦ ਤੇ ਸ਼ਿਵ ਜੀ ਮੰਗਦੇ।
ਸੰਤਾਂ ਦੀ ਦਾਸੀ ਮਾਇਆ ਮੰਗਦਾ ਜਹਾਨ ਜੀ। ਸੰਤਾਂ ਦੀ ਮਹਿਮਾ ਕਹਿਣਾ ਕਥਨ ਤੋਂ ਬਾਹਰ ਜੀ। ਸੰਤਾਂ ਦੀ ਮਹਿਮਾ ਕਹਿਣਾ ਕਥਨ ਤੋਂ ਬਾਹਰ ਜੀ। ਸੰਤਾਂ ਦੀ ਮਹਿਮਾ।
ਸੰਤ ਜੀ ਨਾਲ ਬਾਣੀ ਦੇ ਕਰਦੇ ਪ੍ਰੇਮ ਜੀ। ਸੰਤਾਂ ਦੀ ਉਸਤਤ ਕਰਦਾ ਲਖਾਰੀ ਤਰਸੇਮ ਜੀ। ਸੰਤਾਂ ਦੀ ਉਸਤਤ ਕਰਦਾ ਲਖਾਰੀ ਤਰਸੇਮ ਜੀ। ਸੰਤਾਂ ਦੀ ਉਸਤਤ ਕਰਦਾ।
ਅਰਜਨ ਮਾਣਾ ਕਰਦਾ ਬਖਸ਼ੋ ਮੈਨੂੰ ਗਿਆਨ ਜੀ। ਸੰਤਾਂ ਦੀ ਮਹਿਮਾ ਕਹਿਣਾ ਕਥਨ ਤੋਂ ਬਾਹਰ ਜੀ। ਸੰਤਾਂ ਦੀ ਮਹਿਮਾ ਕਹਿਣਾ ਕਥਨ ਤੋਂ ਬਾਹਰ ਜੀ। ਸੰਤਾਂ ਦੀ ਮਹਿਮਾ।